Sukhpal Singh Khaira ਨੇ ਮੀਡੀਆ ਨਾਲ ਗੱਲਬਾਤ ਕਰਦੇ ਮੁੱਖ ਮੰਤਰੀ Bhagwant Mann ਵੱਲੋਂ ਹੋਰਾਂ ਸੂਬਿਆਂ 'ਚ ਪ੍ਰਚਾਰ ਕਰਨ ਨੂੰ ਲੈ ਕੇ ਸਵਾਲ ਚੱਕੇ। ਇਸ ਦੇ ਨਾਲ ਨਾਲ ਉਹਨਾਂ ਨੇ ਅੰਮ੍ਰਿਤਪਾਲ ਦੀ ਮਾਤਾ ਦੀ ਗ੍ਰਿਫਤਾਰੀ ਤੇ ਵੀ ਸਵਾਲ ਉਠਾਏ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ Khaira ਨੇ।
ਯੈਸ, ਆਈ ਮੈਂ ਦੇਖਿਆ ਕਿ ਵੈਸੇ ਤਾਂ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਾ ਵਾ। ਅਗਰ ਉਹ ਸਰਕਾਰੀ ਅ, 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 ਜਹਾਜ਼ ਦਾ ਦੁਰਉਪਯੋਗ ਕਰ ਰਹੇ ਨੇ ਤਾਂ ਸਰਾਸਰ ਗਲਤ ਹੈਗਾ। ਜਿਹੜਾ ਉਹ ਪਹਿਲਾਂ ਚੋਣ ਜਾਬਤੇ ਤੋਂ ਜੋ ਦੁਰਉਪਯੋਗ ਉਹਨਾਂ ਨੇ ਕੀਤਾ, ਕੇਜਰੀਵਾਲ ਨੇ Bhagwant Mann ਨੂੰ ਬਤੌਰ ਡਰਾਈਵਰ ਯੂਜ਼ ਕੀਤਾ ਵਾ। ਸਾਡਾ ਜਹਾਜ਼ ਕਦੀ ਚੇਨਈ, ਕਦੀ ਬੈਂਗਲੌਰ, ਕਦੀ ਅ, ਤੁਹਾਡੇ ਝਾਰਖੰਡ ਤੇ ਕਦੀ ਅ, ਤੇ ਉੱਥੇ ਬਿਹਾਰ ਦੇ ਵਿੱਚ ਜਾਂਦਾ ਰਿਹਾ, ਜਿਹਦਾ ਕੋਈ ਮਕਸਦ ਨਹੀਂ ਸੀਗਾ। ਸਿਰਫ ਕੇਜਰੀਵਾਲ ਨੂੰ ਫੈਸਿਲਿਟੇਟ ਕਰਨ ਵਾਸਤੇ, ਉਹਦੀ ਪੋਲਿਟਿਕਸ ਨੂੰ ਪ੍ਰਮੋਟ ਕਰਨ ਵਾਸਤੇ he was flying the aircraft of Punjab, ਜਿਹੜਾ ਕਿ ਗਲਤ ਸੀਗਾ। ਔਰ ਅੱਜ ਵੀ ਜਿਹੜਾ ਹੁਣ ਰੋਏ ਨੇ ਇੱਕ ਮਿੰਟ ਵਾਸਤੇ, ਉਹਨਾਂ ਨੂੰ ਉਦਣ ਰੋਣਾ ਨਹੀਂ ਆਇਆ ਜਿੱਦਣ ਭਾਈ ਅੰਮ੍ਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਅ, ਭੁੱਖ ਹੜਤਾਲ ਤੇ। ਉਹਦੀ ਮਾਂ ਨੂੰ ਜਿੱਦਣ ਗ੍ਰਿਫਤਾਰ ਕੀਤਾ, ਇਹਨੂੰ ਉਦਣ ਰੋਣਾ ਨਹੀਂ ਆਇਆ। ਜਿੱਦਣ ਸ਼ੁਭਕਰਨ ਮਰਿਆ ਵਾ ਸਾਡਾ ਕਿਸਾਨ, ਇੱਥੇ ਗੋਲੀ ਵੱਜ ਗਈ ਉਹਦੇ, ਉਦਣ ਭਗਵੰਤ ਨੂੰ ਮਾਨ ਨੂੰ ਰੋਣਾ ਨਹੀਂ ਆਇਆ ਇੱਕ ਮਿੰਟ ਲਈ। ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੰਭੂ ਬਾਰਡਰ, ਉਦਣ ਰੋਣਾ ਨਹੀਂ ਆਇਆ। ਜਿੱਦਣ ਸਾਡੀਆਂ ਧੀਆਂ ਭੈਣਾਂ ਦੇ ਚੈਨੀਆਂ ਸਨੈਚ ਹੁੰਦੀਆਂ, ਡਰੱਗ ਵਾਲੇ ਐਲੀਮੈਂਟ ਚ ਆ ਕੇ ਉਹਨਾਂ ਦੇ ਗਲਾਂ ਚੋਂ ਖੋਹ ਲੈਂਦੇ ਨੇ, ਵਾਲੀਆਂ ਕੰਨ ਪਾੜ ਦਿੰਦੇ ਨੇ, ਉਦੋਂ ਰੋਣਾ ਨਹੀਂ ਆਇਆ ਇਸ ਨੂੰ। ਸਰਬਜੀਤ ਕੌਰ ਮਾਣੂਕੇ ਨੇ ਇੱਕ ਅ, ਜਗਰਾਉਂ ਦੀ ਐਨਆਰਆਈ ਦੀ ਕੋਠੀ ਤੇ ਕਬਜ਼ਾ ਕਰਤਾ, ਰੋਣਾ ਨਹੀਂ ਆਇਆ। ਕਟਾਰੂ ਚੱਕ ਨੇ ਬਦਫੈਲੀ ਕਰਦੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ, ਉਦੋਂ ਰੋਣਾ ਨਹੀਂ ਆਇਆ ਇਸ ਨੂੰ। ਦੇਅਰਫੋਰ ਆ ਜਿਹੜਾ ਰੋਇਆ ਵਾ, ਇਹ ਪਖੰਡ ਸੀ ਉਹਦਾ। ਔਰ ਕੇਜਰੀਵਾਲ ਇੱਕ ਮਲਟੀ ਹੰਡਰਡ ਕਰੋੜ ਸ਼ਰਾਬ ਘੁਟਾਲੇ ਵਿੱਚ ਇੰਡਾਈਟਡ ਹੈ, he has been arrested. ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ, ਹਾਈ ਕੋਰਟ ਨੇ ਕਿਹਾ ਕਿ ਇਹ ਸਾਡੇ ਈਡੀ ਕੋਲ ਪੁਖਤਾ ਸਬੂਤ ਨੇ that he he cannot be released. ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ। ਇਸ ਕਰਕੇ ਇਹ ਇਹ ਉਹਦਾ ਜਿਹੜਾ ਰੋਣਾ ਸੀਗਾ, ਇਹ ਮੈਨੂੰ ਲੱਗ ਰਿਹਾ ਕਿ ਉਹਨੂੰ PUNJAB ਤੋਂ ਘਬਰਾਹਟ ਆ ਰਹੀ ਆ। ਇਹ ਹੁਣ ਇਮੋਸ਼ਨਲ ਕਾਰਡ ਖੇਡ ਰਿਹਾ ਕਿ ਮੈਂ ਕਿਸੇ ਤਰੀਕੇ ਨਾਲ ਬਚਾਂ ਤੇ ਜਜ਼ਬਾਤੀ ਕਰਕੇ ਕਰਾਂ।